ਇਹ ਸਤਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਮੂਹ ਪੱਤਰਕਾਰ ਭਾਈਚਾਰੇ ਨੂੰ ਇਸ ਪ੍ਰੈਸ ਕਾਨਫਰੰਸ ਜਾਣ ਤੇ ਜੀ ਆਇਆਂ ਕਹ ਜਾਂਦਾ ਵਾਇਲਡ ਡਿਜੀਟਲ ਪ੍ਰੈਸ ਦੇ ਜਿਹੜਾ ਵਾ ਉਹ ਪਿਛਲੇ 7 ਸਾਲਾਂ ਤੋਂ ਜਿਹੜਾ ਵਾ ਅਸੀਂ 13 ਜਨਵਰੀ ਨੂੰ ਮਨਾਉਂਦੇ ਆ ਰਹੇ ਹਾਂ ਜਿਹੜਾ ਸਾਡਾ ਡਿਜੀਟਲ ਪ੍ਰੈਸ ਕਲੱਬ ਆ ਉਹ 2017 ਤੋਂ ਜਿਹੜਾ ਅਸੀਂ ਚਾਲੂ ਕੀਤਾ ਹੈਗਾ ਤਾਂ 4 ਮਹੀਨੇ ਬਾਅਦ ਜਿਹੜਾ ਵਾ ਉਹ 2018 ਦੇ ਵਿੱਚ ਉਹਨੂੰ ਰਜਿਸਟਰ ਕਰਾ ਲਿਆ ਸੀ ਤਾਂ ਉਹਦੇ ਵਿੱਚ ਇੱਕ ਹੋਰ ਕਮੇਟੀ ਸਾਡੀ ਜਿਹੜੀ ਆ ਮੈਂਬਰਸ ਬੰਦ ਤਾਂ ਉਦੋਂ ਜਿਹੜੇ ਸਾਡੇ ਮੈਂਬਰ ਸੀਗੇ ਸਾਡੇ ਕੋਲ 70 ਚੈਨਲ 70 ਪੱਤਰਕਾਰ ਸਾਡੇ ਨਾਲ ਜਿਹੜਾ ਵਾ ਉਹ ਜੁੜੇ ਹੋਏ ਸੀਗੇ ਪਰ ਹੁਣ ਜਿਹੜਾ ਵਾ 180 90 200 ਦੇ ਕਰੀਬ ਜਿਹੜਾ ਵਾ ਚੈਨਲ ਤੇ ਪੱਤਰਕਾਰ ਸਾਡੇ ਚੈਨਲ ਦੇ ਨਾਲ ਜਿਹੜਾ ਵਾ ਡਿਜੀਟਲ ਪ੍ਰੈਸ ਕਲੱਬ ਦੇ ਨਾਲ ਜਿਹੜਾ ਵਾ ਜੋੜ ਚੁੱਕੇ ਨੇ ਜਿਹੜਾ ਅਸੀਂ ਦੇ ਮਨਾ ਰਹੇ ਆ ਉਹ ਸਤਵਾਂ ਜਿਹੜਾ ਵਾ ਉਹਦੀ ਸਤਾਪ ਦੀ ਜਿਹੜੀ ਆ ਉਹ ਮਨਾ ਰਹੇ ਆ ਨਾਲ ਉਸ ਦਿਨ ਪੱਤਰਕਾਰ ਭਾਈਚਾਰੇ ਨੂੰ ਉਹਦੇ ਵਿੱਚ ਸਾਰੀ ਮਿਨਿਸਟਰੀ ਆਉਗੀ ਡੀਸੀ ਸਾਹਿਬ ਨੂੰ ਇਨਵਾਈਟ ਕਰਕੇ ਆਏ ਆ ਵੀ ਆਪਣਾ ਸਾਰੇ ਜਿਹੜੇ ਆ ਰਾਜਾ ਬੜਿੰਗ ਨੂੰ ਕਰਕੇ ਆਏ ਆ ਬਟੂ ਜੀ ਨੂੰ ਕਰਕੇ ਆਏ ਆ ਡੀਪੀਆਰ ਨੂੰ ਕਰਕੇ ਆਏ ਆ ਜਿਹੜੀ ਸਰਕਾਰ ਮੌਜੂਦਾ ਹੈ ਜਾਂ ਜਿਹੜੀ ਆਣੀ ਹੈ ਜਾਂ ਜਿਹੜੇ ਸੀਨੀਅਰ ਲੋਗ ਨੇ ਉਹਨਾਂ ਨੂੰ ਅਸੀਂ ਉਹਦੇ ਵਿੱਚ ਬੁਲਾਇਆ ਵਾ ਤਾਂ ਕਿ ਜਿਹੜੀਆਂ ਕੁਝ ਸਾਡੀਆਂ ਮੰਗਾਂ ਨੇ ਇੱਕ ਸਾਡੀ ਮੰਗ ਹੈ ਡਿਜੀਟਲ ਪ੍ਰੈਸ ਕਲੱਬ ਦਾ ਜਿਹੜਾ ਵਾ ਉਹਦੇ ਤੌਰ ਤੇ ਜਿਹੜਾ ਵਾ ਇੱਕ ਸਾਨੂੰ ਬੈਠਣ ਲਈ ਜਗ੍ਹਾ ਜਿਹੜੀ ਪੱਤਰਕਾਰਾਂ ਨੂੰ ਦਿੱਤੀ ਜਾਵੇ ਜਿਹੜੀ ਜਗ੍ਹਾ ਉਹਦੇ ਵਿੱਚ ਸਾਡਾ ਕੋਈ ਇਹ ਨਹੀਂ ਵੀ ਡਿਟਲ ਨੇ ਜਿਹੜਾ ਵੀ ਪੱਤਰਕਾਰ ਸਾਡੇ ਨਾਲ ਜੁੜਨਾ ਚਾਹੁੰਦਾ ਵਾ ਉਹ ਜੋੜ ਸਕਦਾ ਵਾ ਇੱਕ ਬੈਠਣ ਲਈ ਜਿਹੜਾ ਵਾ ਸੀ ਜਗ੍ਹਾ ਮੰਗਦੇ ਪਿਆ ਸਰਕਾਰ ਤੋਂ ਉਹਦੇ ਨਾਲ-ਨਾਲ ਜਿਹੜਾ ਕੁਝ ਸਹਿਵਾਵਾਂ ਅਸੀਂ ਡਿਟਰ ਪ੍ਰੈਸ ਕਲੱਬ ਵੱਲੋਂ ਆਪਣੇ ਵੱਲੋਂ ਦੇ ਰਹੇ ਹਾਂ ਉਹਦੇ ਵਿੱਚ ਪੱਤਰਕਾਰ ਭਾਈਚਾਰਾ ਦਾ ਜਿਹੜਾ ਵਾ ਅਸੀਂ ਇੰਸ਼ੋਰਸ ਕਰ ਰਹੇ ਹਾਂ ਐਕਸੀਡੈਂਟ ਇੰਸ਼ੋਰਸ 10 ਲੱਖ ਦੀ ਜਿਹੜੀ ਆ ਉਹ ਇੰਸ਼ੋਰਸ ਕੀਤੀ ਜਾਊਗੀ ਖੁਦਾ ਨਾਲ ਖਾਸਾ ਜੇ ਕਿਸੇ ਮਰ ਰਬਾ ਨਾ ਕਰੇ ਕੋਈ ਲੋਡ ਪੈਂਦੀ ਆ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਡਿਟਰ ਪ੍ਰੈਸ ਕਲੱਬ ਵੱਲੋਂ ਸਾਰੇ ਸਾਥੀ ਮਿਲ ਕੇ ਉਸ ਪੱਤਰਕਾਰ ਭਾਈਚਾਰਾ ਦੇ ਪਰਿਵਾਰ ਦੀ ਜਿਹੜੀ ਆ ਅਸੀਂ ਮਦਦ ਵੀ ਕਰਾਂਗੇ ਕਿਹੜੀ ਜਗ੍ਹਾ ਕਿੰਨੀ ਏ ਹੋਟਲ ਬੈਲਾ ਕੋਸਟਾ ਪੱਖੋਵਾਰ ਰੋਡ ਤੇ ਜਿਹੜਾ ਹੈਗਾ ਵਾ ਉਹਦੀ ਲੋਕੇਸ਼ਨ ਪਾ ਦਿੱਤੀ ਜਾਓਗੇ ਹੋਟਲ ਆਗਾਜ਼ ਦੇ ਨਾਲ ਬਿਲਕੁਲ ਧਮਾ ਖੁੱਲਿਆ ਹੋਟਲ ਬੈਲਾ ਕੋਸਟਾ 13 ਜੁਲਾਈ ਦਿਨ ਐਤਵਾਰ ਨੂੰ 11:30 ਵਜੇ ਦਾ ਜਿਹੜਾ ਟਾਈਮ ਰੱਖਿਆ ਹੋਇਆ ਵਾ 11:30 ਵਜੇ ਜਿਹੜਾ ਵਾ ਪ੍ਰੈਸ ਕਾਨਫਰੰਸ ਜਿਹੜਾ ਵਾ ਪ੍ਰੋਗਰਾਮ ਸ਼ੁਰੂ ਹੋ ਜਾਏਗਾ ਜੀ ਟਾ ਡਵਲਰ ਕਿਹਾ ਗਿਆ ਸਨਮਾਨਿਤ ਕੀਤਾ ਜਾਇਆ ਕੁਝ ਲੋਕਾਂ ਨੂੰ ਜਿਹੜੇ ਅਵਾਰਡ ਜਿਹੜੇ ਪੱਤਰਕਾਰ ਭਾਈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਦੋਂ ਪੱਤਰਕਾਰੀ ਤੇ ਸਵਾਮਨਭਾਰੇ ਨੇ ਚੈਨਲ ਦੇ ਤੌਰ ਤੇ ਸਵਾਮਨ ਨਭਾਰੇ ਨੇ ਤਾਂ ਉਹਨਾਂ ਸਾਰੇ ਆਧਾਰਿਆਂ ਤੋਂ ਉਹਨਾਂ ਸਾਰੇ ਪੱਤਰਕਾਰਾਂ ਨੂੰ ਜਿਹੜਾ ਅਵਾਰਡ ਦਿੱਤਾ ਜਾਊਗਾ ਨਾਲ ਉਹਨਾਂ ਨੂੰ ਜਿਹੜਾ ਵਾ ਇੱਕ ਪ੍ਰੈਸ ਕਲੱਬ ਦਾ ਕਾਰਡ ਵੀ ਦਿੱਤਾ ਜਾਊਗਾ ਜਿਹੜਾ ਕਾਰਡ ਹੈ ਉਹ ਸਰਕਾਰੀ ਤੌਰ ਤੇ ਕੋਸ਼ਿਸ਼ ਕਰਾਂਗੇ ਡੀਪੀਆਰਓ ਸਾਹਿਬ ਕੋਲੋਂ ਦਵਾਇਆ ਜਾਵੇ ਵਰਲਡ ਡਿਜੀਟਲ ਪ੍ਰੈਸ ਡੇ ਜੋ ਕਿ 13 ਜੁਲਾਈ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ 13 ਜੁਲਾਈ ਨੂੰ ਮਨਾਇਆ ਜਾ ਰਿਹਾ ਆ ਔਰ ਹਰ ਸਾਲ ਜਿਹੜਾ ਆ ਡਿਜੀਟਲ ਪ੍ਰੈਸ ਕਲੱਬ ਜਿਹੜਾ ਆ ਇਹ ਦਿਨ ਨੂੰ ਮਨਾ ਰਿਹਾ ਆ ਇਸ ਦਿਨ ਦਾ ਮਕਸਦ ਇਹ ਕਿ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਏ ਉਹਨਾਂ ਨੂੰ ਉਹਨਾਂ ਦੇ ਫਕ ਦਵਾਈ ਜਾਣ ਔਰ ਇਸ ਮੌਕੇ ਦੇ ਉੱਤੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰਾਂ ਨੂੰ ਜਿਹੜਾ ਆ ਅਵਾਰਡ ਦੇ ਕੇ ਜਿਹੜਾ ਆ ਸਨਮਾਨਿਤ ਵੀ ਕੀਤਾ ਜਾ ਰਿਹਾ ਆ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਲੱਬ ਨਾਲ ਜੁੜੇ ਨੇ ਤਾਂ ਜਾਂ ਪੱਤਰਕਾਰਤਾ ਦੇ ਵਿੱਚ ਜਿਹੜੇ ਅਲੱਗ-alag ਜਿਹੜੇ ਨੇ ਟੀਚਿਆਂ ਨੂੰ ਪ੍ਰਾਪਤ ਕੀਤੇ ਪੱਤਰਕਾਰਾਂ ਨੂੰ ਜਿਹੜਾ ਆ ਉਸ ਦਿਨ ਅਵਾਰਡ ਦਿੱਤੇ ਜਾਣਗੇ ਨਾਲ ਆਈ ਕਾਰਡ ਦਿੱਤਾ ਜਾਏਗਾ ਔਰ ਨਾਲ ਦੀ ਨਾਲ ਜਿਹੜਾ ਆ ਪੱਤਰਕਾਰਾਂ ਦੀ ਜਿਹੜੀ ਹੈ ਇਸ ਦਿਨ ਦੇ ਉੱਤੇ ਇੰਸ਼ੋਰੈਂਸ ਕੀਤੀ ਜਾਏਗੀ ਸੋ ਤੁਹਾਨੂੰ ਸਾਰਿਆਂ ਨੂੰ ਜਿਹੜਾ ਆ ਖੁੱਲਾ ਸੱਦਾ ਆ ਜੇ ਤੁਸੀਂ ਪੱਤਰਕਾਰ ਹੋ ਤਾਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੁਸੀਂ ਵੀ ਜਿਹੜੀ ਆ ਸ਼ੋਭਾ ਵਧਾ ਸਕਦੇ ਹੋ ਧੰਨਵਾਦ ਅੱਜ ਦੇ ਦਿਨ ਅਸੀਂ ਪ੍ਰੈਸ ਕਾਨਫਰੰਸ ਕਰ ਰਿਹਾ ਇਹ ਐਲਾਨ ਕਰ ਰਹੇ ਹਾਂ ਕਿ 13 ਤਰੀਕ ਨੂੰ ਜਿਹੜਾ ਵਾ ਇੱਕ ਅਸੀਂ ਜਿਹੜਾ ਵਾ ਪਿਛਲੇ 7 ਸਾਲ ਤੋਂ ਲਗਾਤਾਰ ਇੱਕ ਦਿਵਸ ਮਨਾ ਰਹੇ ਸੀਗੇ ਇਸ ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ ਉਹ ਅਸੀਂ ਮਨਾ ਰਹੇ ਸੀਗੇ ਤੇ ਉਸ ਦਾ ਹੁਣ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ 13 ਤਰੀਕ ਨੂੰ ਤਾਂ ਉਸ ਦੇ ਲਈ ਅਸੀਂ ਸੱਦਾ ਦੇ ਰਹੇ ਹਾਂ तमाम ਉਹਨਾਂ ਲੋਕਾਂ ਨੂੰ ਜਿਹੜੇ ਇਸ ਮੀਡੀਆ ਦੇ ਨਾਲ ਜੁੜੇ ਹੋਏ ਨੇ ਮੀਡੀਆ ਅਧਾਰਿਆਂ ਨਾਲ ਜੁੜੇ ਹੋਏ ਨੇ ਉਹ ਸਾਰਾ तमाम ਲੋਕ ਜਿਹੜੇ ਨੇ ਉਹ ਇਸ ਪ੍ਰੋਗਰਾਮ 'ਚ ਆਣ ਤਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਲੈ ਕੇ ਜਾ ਸਕੀਏ ਔਰ ਸਰਕਾਰਾਂ ਤੱਕ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਤੱਕ ਇੱਕ ਮੈਸੇਜ ਦੇ ਸਕੀਏ ਕਿ ਅਸੀਂ ਸਾਰੇ ਇੱਕ ਆ ਪਰ ਦੂਜੇ ਪਾਸੇ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਮਕਸਦ ਇਹ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਜੁਨਤੀ ਨੂੰ ਐ ਐਕਸਪੋਜ਼ ਕਰੀਏ ਦਿਖਾਈਏ ਲੋਕਾਂ ਨੂੰ ਪਰ ਦੂਜੇ ਪਾਸੇ ਸਾਡਾ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ ਡਿਜੀਟਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਅੱਜ ਨਾ ਅੱਜਕੱਲ ਬੜਾ ਪਟੜਿਤ ਕੀਤਾ ਜਾਂਦਾ ਵਾ ਉਹਨਾਂ ਨੂੰ ਮੀਡੀਆ ਨੂੰ ਹਰ ਜਗ੍ਹਾ ਦੇ ਉੱਤੇ ਹਰ ਕੋਈ ਸਖਸ਼ ਜਿਹੜਾ ਵਾ ਇਹ ਤੂ ਤੜਕ ਕਰਕੇ ਬੁਲਾਉਂਦਾ ਵਾ ਜਦਕੀ ਮੀਡੀਆ ਪਰਸਨ ਜਿਹੜਾ ਹੁੰਦਾ ਵਾ ਉਹ ਇਸ ਜਿਹੜਾ ਵਾ ਸਮਾਜ ਦਾ ਇਸ ਲੋਕਾ ਦਾ ਇਸ ਇਸ ਵਰਡ ਦਾ ਇੱਕ ਉਹ ਪਿੱਲਰ ਹੈ ਜਿਸ ਨੂੰ ਚੌਥਾ ਪਿੱਲਰ ਕਿਹਾ ਜਾਂਦਾ ਹੈ ਇਸ ਕਰਕੇ ਸੰਵਿਧਾਨ ਦੇ ਚੌਥੇ ਪਿੱਲਰ ਨੂੰ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ ਅਸੀਂ ਸਾਰੇ ਜਿੰਨੀ ਦੇਰ ਇੱਕ ਨਹੀਂ ਹੋਵਾਂਗੇ ਤਾਂ ਅਸੀਂ ਕਿਸੇ ਵੀ ਤਰੀਕੇ ਨਾਲ ਕਿਸ ਵੀ ਹੱਕ ਨੂੰ ਨਹੀਂ ਲੈ ਸਕਦੇ ਆ ਇਸ ਕਰਕੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ ਬਿਲਕੁਲ ਮੈਂ ਆ ਨਹੀਂ ਕਹਿੰਦਾ ਕਿ ਇਸ ਸ਼ਹਿਰ ਦੇ ਵਿੱਚ ਜਾਂ ਇਸ ਪੰਜਾਬ ਦੇ ਵਿੱਚ ਹੋਰ ਕਲੱਬ ਨਹੀਂ ਹੈਗੇ ਕਲੱਬ ਬੜੇ ਹੈਗੇ ਨੇ ਅਸੀਂ ਉਹਨਾਂ ਸਾਰੇ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਪ੍ਰੈਜ਼ੀਡੈਂਟ ਹੈਗੇ ਨੇ ਚੇਅਰਮੈਨ ਹੈਗੇ ਨੇ ਉਹਨਾਂ ਨੂੰ ਵੀ ਅਸੀਂ رابطہ ਕਰ ਰਹੇ ਆ ਕਿ ਅਸੀਂ ਸਾਰੇ ਇੱਕੋ ਜੀ ਆ ਕਿਉਂਕਿ ਇੱਕ ਪਲੇਟਫਾਰਮ ਤੇ ਆਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਅਸੀਂ ਕੋਈ ਨਜ਼ਰਅੰਦਾਜ਼ ਨਹੀਂ ਕਰ ਰਹੇ ਹਾਂ ਉਹਨਾਂ ਨੂੰ ਇਹ ਨਹੀਂ ਕਹਿ ਰਹੇ ਹਾਂ ਕਿ ਸਾਡਾ ਕਲੱਬ ਵੱਡਾ ਵੈ ਉਹਨਾਂ ਦਾ ਕਲੱਬ ਛੋਟਾ ਵੈ ਅਸੀਂ ਸਾਰੇ ਇੱਕ ਹੈ ਕਿਉਂਕਿ ਅਸੀਂ ਇੱਕ ਹੋਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ ਤਾਂ ਇਸ ਕਰਕੇ ਭਰਾਓ ਸਾਰੇ ਆਓ ਆਪਾਂ ਇੱਕ ਹੋਈਏ ਔਰ ਜਿਹੜੀ ਸਾਡੀ ਹੱਕ ਹੈਗੇ ਨੇ ਉਹ ਅਸੀਂ ਲਈਏ ਮੈਂ ਬਾਰ-ਬਾਰ ਇੱਕੋ ਹੀ ਚੀਜ਼ ਸਾਰਿਆਂ ਨੂੰ ਅਪੀਲ ਕਰ ਰਹਾ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਕਿ ਆਓ ਆਪਾਂ ਇਕੱਠੇ ਹੋਈਏ ਕਿਉਂਕਿ ਇਸ ਜਿਹੜਾ ਡੇ ਨੂੰ ਅਸੀਂ ਜਦ ਮਨਾਵਾਂਗੇ ਤਾਂ ਉੱਥੇ ਸਿਰਫ ਸਾਡੇ ਪਰਿਵਾਰ ਦੇ ਲੋਕ ਨਹੀਂ ਹੋਣਗੇ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੋਣਗੇ ਉੱਥੇ ਜਿਹੜੇ ਹੋਰ ਨੁਮਾਇੰਦੇ ਹੈਗੇ ਨੇ ਉਹ ਵੀ ਹੋਣਗੇ ਲੀਡਰ ਸਾਹਿਬਾਨ ਵੀ ਆਣਗੇ ਤਾਂ ਉਹਨਾਂ ਸਾਰਿਆਂ ਨੂੰ ਜਦ ਤੱਕ ਅਸੀਂ ਆਪਣੀ ਯੂਨਿਟੀ ਨਹੀਂ ਦਿਖਾਵਾਂਗੇ ਤਦ ਤੱਕ ਉਹਨਾਂ ਨੂੰ ਆਪਾਂ ਆਪਣੇ ਹੱਕ ਉਹਨਾਂ ਤੋਂ ਨਹੀਂ ਲੈ ਪਾਵਾਂਗੇ ਤੇ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਇੱਕੋ ਹੀ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਨਾ ਕਿ ਜਿਹੜੇ ਮੇਰੀ ਆਵਾਜ਼ ਜਿਹੜੇ ਵੀ ਆਪਣੇ ਪੱਤਰਕਾਰ ਭਰਾਵਾਂ ਤੱਕ ਪਹੁੰਚ ਰਹੀ ਹੈ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਨ ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਕਿ ਕਈ ਪੱਤਰਕਾਰ ਭਰਾਵਾਂ ਤੱਕ ਅਸੀਂ ਆਪਣੇ ਆਪ ਨੂੰ ਜਿਹੜੀ ਹੈ ਪਹੁੰਚ ਨਹੀਂ ਕਰ پا ਰਹੇ ਹਾਂ ਤਾਂ ਇਸ ਕਰਕੇ ਜਿਹੜੇ ਸਾਨੂੰ ਸੁਣ ਰਹੇ ਨੇ ਸਾਨੂੰ ਦੇਖ ਰਹੇ ਨੇ ਉਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਉਹ ਸਾਰੇ ਸਾਰੇ ਇਸ ਪ੍ਰੋਗਰਾਮ ਚ ਬੇਸ਼ੱਕ ਉਹ ਸਿਰਫ ਲੁਧਿਆਣੇ ਦੇ ਨਹੀਂ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਆ ਸਕਦੇ ਨੇ ਮੋਸਟ ਵੈਲਕਮ ਹੈ ਉਹਨਾਂ ਦਾ ਔਰ ਕਿਉਂਕਿ ਇਹ ਜਿਹੜਾ ਕਲੱਬ ਹੈਗਾ ਵਾ ਸਿਰਫ ਲੁਧਿਆਣੇ ਦਾ ਨਹੀਂ ਪੂਰੇ ਪੰਜਾਬ ਦਾ ਅਸੀਂ ਬਣਾਉਣ ਜਾ ਰਹੇ ਹਾਂ ਪੂਰੇ ਪੰਜਾਬ ਦੀ ਯੂਨਿਟੀ ਅਸੀਂ ਦਿਖਾਉਣ ਜਾ ਰਹੇ ਹਾਂ ਤੇ ਇਸ ਕਰਕੇ ਹਰੇਕ ਨੂੰ ਅਸੀਂ ਜਿਹੜਾ ਵਾ ਸੱਦਾ ਪੱਤਰ ਦਿੰਨੇ ਆ ਖੁੱਲਾ ਸੱਦਾ ਪੱਤਰ ਦਿੰਨੇ ਆ ਕਿ ਆਓ ਅਸੀਂ ਮਿਲ ਕੇ ਇੱਕ ਇਹ ਜਿਹੜੀ ਯੂਨਿਟੀ ਨੂੰ ਦਿਖਾਈਏ ਦਰਸ਼ਾਈਏ ਤਾਂ ਕਿ ਅਸੀਂ ਆਪਣੇ ਹੱਕ ਲੈ ਸਕੀਏ ਇਹ ਦੇਸੀ ਮੈਂਬਰ ਬਣਨ ਦਾ ਲਈ ਕਿ ਕਿ ਡਾਕੂਮੈਂਟਸ ਜਿਵੇਂ ਇਹ ਦੇ ਬਿਲਕੁਲ ਜੇ ਅਗਰ ਤੁਸੀਂ ਸਾਡੇ ਇਸ ਕਲੱਬ ਦੇ ਜਿਹੜੇ ਮੈਂਬਰ ਬਣਨਾ ਚਾਹੁੰਦੇ ਹੋ ਤਾਂ ਜਿਹੜੇ ਅਸੀਂ ਕ੍ਰਾਈਟੇਰੀਆ ਰੱਖਿਆ ਗਿਆ ਵਾ ਅਸੀਂ ਉਹਨਾਂ ਉਹ ਕ੍ਰਾਈਟੇਰੀਆ ਨੂੰ ਅਸੀਂ ਜਿਹੜਾ ਫੁੱਲਫਿਲ ਕਰੋ ਤੁਸੀਂ ਤੇ ਤੁਸੀਂ ਇਸ ਦੇ ਮੈਂਬਰ ਬਣ ਸਕਦੇ ਹੋ ਔਰ ਇਹਦੇ ਵਾਸਤੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਬਾਰ-ਬਾਰ ਕਹ ਦੇਣਾ ਚਾਹਣਾ ਵਾ ਕਿ ਸਾਡੇ ਕਲੱਬ ਦਾ ਮੈਂਬਰ ਬਣਨ ਵਾਸਤੇ ਕਿਸੇ ਵੀ ਸਰਕਾਰੀ yellow card ਜਾਂ accreditation card ਜਾਂ ਕਿਸੇ ਵੀ card ਦੀ ਜ਼ਰੂਰਤ ਨਹੀਂ ਹੈ ਤੁਸੀਂ press reporter ਹੋਣੇ ਚਾਹੀਦੇ ਹੋ ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦੇ ਹੋ ਤੁਸੀਂ ਇੱਕ ادارے ਨਾਲ ਜੁੜੇ ਹੋਣੇ ਚਾਹੀਦੇ ਹੋ ਤੁਹਾਡਾ ਆਦਾਰਾ ਜਿਹੜਾ ਵਾ ਇੱਕ ਲੈਵਲ ਤੇ ਲੋਕਾਂ ਦੀ ਆਵਾਜ਼ ਨੂੰ ਚੁੱਕਣ ਵਾਲਾ ਹੋਣਾ ਚਾਹੀਦਾ ਵਾ ਨਾ ਕਿ blackmail ਕਰਨ ਵਾਲਾ ਹੋਣਾ ਚਾਹੀਦਾ ਵਾ ਤੁਸੀਂ ਆਓ ਅਸੀਂ most welcome ਤੁਹਾਡਾ ਕਰਦੇ ਆਂ ਔਰ ਆਪਣੇ ادارے ਨਾਲ ਆਪਣੇ ਸੰਸਥਾ ਦੇ ਨਾਲ ਆਪਣੇ ਸੀ ਜੋੜਾ ਠੀਕ ਹੈ ਜੀ ਠੀਕ ਹੈ ਜੀ